ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਇਸ ਟਾਈਮ ਜਿਹੜਾ ਸਿਵਲ ਹਸਪੀਟਲ ਲੁਧਿਆਣੇ ਖੜ੍ਹੇ ਹਾਂ, ਕੁਝ ਹਾਲਾਤ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਜੱਚਾ ਬੱਚਾ ਬ੍ਰਾਂਚ ਹੈ, ਇਹਦੇ ਬਿਲਕੁਲ ਨਾਲ ਤੁਸੀਂ ਦੇਖ ਸਕਦੇ ਹੋ ਇਹ ਪਾਣੀ ਦੀਆਂ ਪਾਈਪਾਂ ਨੇ। ਪਾਈਪਾਂ ਦੇ ਵਿਚਕਾਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਹਾਲਾਤ ਨੇ ਉਹ ਆਖਰ ਕੀ ਨੇ। ਆਹ ਦੇਖੋ। ਵਿੱਚ ਵੱਡੇ ਵੱਡੇ ਰੁੱਖ ਉੱਗ ਗਏ ਨੇ, ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹਾਲਾਤ ਨੇ। ਉਸ ਤੋਂ ਬਾਅਦ ਸੀਵਰੇਜ ਦੀ ਸਮੱਸਿਆ ਤੁਸੀਂ ਦੇਖ ਸਕਦੇ ਹੋ। ਸੀਵਰੇਜ ਜਿਹੜਾ ਇੱਥੇ ਆਹ ਦੇਖੋ ਨੱਕੋ ਨੱਕ ਭਰੇ ਹੋਏ ਹੈ, ਨਾਲ ਜੱਚਾ ਬੱਚਾ ਬ੍ਰਾਂਚ ਹੈ, ਨਵ ਜਨਮੇ ਬੱਚੇ ਇੱਥੇ ਪੈਦਾ ਹੁੰਦੇ ਆ। ਉਹਦੇ ਬਾਵਜੂਦ ਤੁਸੀਂ ਦੇਖੋ ਇੱਧਰ ਇਹ ਆਹ ਨੀਹਾਂ ਪੱਟੀਆਂ, ਪਤਾ ਨਹੀਂ ਕੀ ਕੀਤਾ। ਇਹਦੇ ਵਿੱਚ ਜਿਹੜਾ ਪਾਣੀ ਹੈ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਉਹ ਕਿਸ ਹੱਦ ਤੱਕ ਭਰਿਆ ਹੋਇਆ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਨਾਲ ਆਹ ਜੱਚਾ ਬੱਚਾ ਬਿਲਡਿੰਗ ਦੀ ਬ੍ਰਾਂਚ ਹੈ, ਇਹਦੀ ਬੈਕ ਸਾਈਡ ਤੇ ਅਸੀਂ ਇਸ ਟਾਈਮ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਮਾੜੇ ਨੇ। ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ। ਆਹ ਦੇਖੋ, ਆਹ ਧੁਰ ਤੱਕ ਜਿਹੜਾ ਗੰਦਾ ਪਾਣੀ ਹੈ, ਮੱਛਰ, ਮਲੇਰੀਆ, ਇੱਥੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਫੈਲ ਸਕਦੀਆਂ। ਆਹ ਦੇਖੋ।